ਦੱਸੋ, ਮੁੱਖ ਮੰਤਰੀ ਕਿਹੜਾ ਘਰੇ ਬੈਠਾ, ਖਾਲੀ ਕੋਠੀ ਹੈ ਨਾ। ਇਹ ਗੱਲ ਮੈਂ ਦਿੱਲੀ ਵੀ ਬੋਲੀ, ਤੁਹਾਡੇ ਧਿਆਨ 'ਚ ਹੋਣਾ ਹੈ। ਜਿੱਦੇ ਆਪਾਂ ਛੱਬੀ ਨਵੰਬਰ ਨੂੰ ਇੱਥੇ ਗਏ ਆ, ਦਿੱਲੀ ਨੂੰ ਗਏ ਆ, ਇੱਥੋਂ ਚੱਲ ਕੇ ਸਤਾਈ ਤਰੀਕ ਨੂੰ ਮੈਂ ਗੱਲ ਬੋਲੀ ਸੀ ਵੀ ਜੇ ਬਰਾੜੀ ਮੈਦਾਨ 'ਚ ਗਏ ਘਿਰ ਜਾਓਗੇ, ਇੱਥੇ ਘੇਰ ਲਓਗੇ। ਆਪਾਂ ਬੈਠੇ ਆ, ਗੱਲਬਾਤ ਚੱਲੀ ਜਾਂਦੀ ਆ, ਆਗੂਆਂ ਦੀ ਮੀਟਿੰਗ ਅਫਸਰਾਂ ਨਾਲ ਵੀ ਚੱਲੀ ਜਾਂਦੀ ਆ। ਸ਼ਾਂਤਮਈ ਤਰੀਕੇ ਨਾਲ ਬੈਠੇ ਰਹੋ, ਜਿਹੜਾ ਵੀ ਗੱਲ ਹੋਊ ਤੁਹਾਡੇ ਸਾਹਮਣੇ ਹੋਊਗੀ। ਅਸੀਂ ਕੋਈ ਬੰਦ ਕਮਰੇ ਮੀਟਿੰਗਾਂ ਨਹੀਂ ਕਰਕੇ ਵੀ ਆਪਦਾ ਗੁਪਤ ਕੋਈ ਤਰੀਕੇ ਨਾਲ ਉਹ ਕਰ ਲਾਂਗੇ, ਜੋ ਹੋਣਾ ਤੁਹਾਡੇ ਸਾਹਮਣੇ ਹੋਣਾ। ਸੋ ਮੇਰਾ ਵੀਰ, ਸਾਰੇ ਸ਼ਾਂਤਮਈ ਤਰੀਕੇ ਨਾਲ ਜਾਬਤੇ ਰਹਿ ਕੇ ਜਿੰਨੇ ਆਪਣੇ ਬੁਲਾਰੇ ਆ ਉਹਨਾਂ ਨੂੰ ਸੁਣੀ ਚੱਲੋ। ਜਿੰਨੇ ਤੁਹਾਡੇ ਕੋਲ ਸਾਥੀ ਆਸੇ-ਪਾਸੇ ਪਿੰਡਾਂ 'ਚ ਫਿਰਦੇ ਆ, ਉਹਨਾਂ ਨੂੰ ਫੋਨ ਮਾਰ ਕੇ, ਸੁਨੇਹੇ ਲਾ ਕੇ, ਗੁਰਦੁਆਰੇ 'ਚ ਹੋਕੇ ਦੇ ਕੇ ਕਹਿ ਦਿਓ ਵੀ ਭਾਈ ਆ ਜਾਓ, ਇੱਥੇ ਆ ਜਾਓ। ਆਪਾਂ ਜਿਹੜੀ ਗੱਲਬਾਤ ਤੁਹਾਡੇ ਤੁਹਾਡੇ ਸਾਹਮਣੇ ਹੀ ਹੋਣੀ ਹੈ। ਸਾਰੇ ਛੱਡਣਗੇ ਜਿਹੜੇ ਥਾਣੇ ਤੇ। ਸੁਣ ਲਓ ਧਿਆਨ ਨਾਲ ਮੇਰਾ ਵੀਰ, ਮੈਥੋਂ ਬਹੁਤਾ ਬੋਲਿਆ ਨਹੀਂ ਜਾਂਦਾ, ਮੈਨੂੰ ਛਾਤੀ ਦੀ ਇਨਫੈਕਸ਼ਨ ਹੋਈ ਵੀ ਆ। ਮੈਂ ਤਾਂ ਤੁਹਾਨੂੰ ਕਹਿਣਾ ਵੀ ਜਿੰਨੇ ਬੁਲਾਰੇ ਆ ਬੋਲਣਗੇ, ਧਿਆਨ ਨਾਲ ਸੁਣੀ ਚੱਲੋ। ਸਾਡੀ ਮੀਟਿੰਗ ਚੱਲਦੀ ਹੈ, ਵੀਹ ਪੱਚੀ ਮਿੰਟ ਲੱਗਣਗੇ। ਕੀ ਅਗਲੀ ਜਿਹੜੀ ਗੱਲਬਾਤ ਸਾਹਮਣੇ ਆਉਂਦੀ ਹੈ ਉਹ ਤੁਹਾਡੇ ਸਾਹਮਣੇ ਰੱਖ ਦਿਆਂਗੇ ਅਸੀਂ। ਹਾਂਜੀ ਬਾਪੂ।
ਹੱਥ ਬੰਨ੍ਹ ਕੇ ਬੇਨਤੀ ਹੈ, ਜਿੰਨਾ ਚਿਰ ਭਾਨਾ ਸਿੱਧੂ ਨੂੰ ਛੱਡਦੇ ਨਹੀਂ, ਇਹ ਧਰਨਾ ਅਸੀਂ ਲਗਾਤਾਰ
ਠੀਕ ਹੈ ਜੀ। ਪਰ ਇੱਕ ਗੱਲ ਮੇਰੀ।